ਸੋ ਹਾਂਜੀ, ਫਰਸੀ ਕੰਡੇ ਤੇ ਲਾ ਕੇ ਜਿਹੜਾ ਝੋਨਾ ਉੱਥੇ ਲਾਇਆ ਸੀ ਮੰਡੀ 'ਚ, ਉਹਦੇ ਤੇ ਗੱਲ ਕਰਾਂਗੇ ਜੀ। ਸੋ ਜੇ ਤੁਸੀਂ ਵੀ ਵੇਚਣਾ ਚਾਹੁੰਦੇ ਹੋ, ਸਾਰੀ ਗੱਲਬਾਤ ਵੀਡੀਓ 'ਚ ਕਰਦੇ ਹਾਂ ਜੀ। ਸੋ ਜਾਣਕਾਰੀ ਲਈ ਚੈਨਲ ਸਬਸਕ੍ਰਾਈਬ ਕਰ ਲਿਓ, ਨੋਟੀਫਿਕੇਸ਼ਨ ਤੁਹਾਨੂੰ ਆ ਜਿਹੜਾ ਮਿਲਦਾ ਰਹੇ। ਸੋ ਕੋਸ਼ਿਸ਼ ਹੁੰਦੀ ਆ ਹਰ ਤਰ੍ਹਾਂ ਦੀ ਮਦਦ ਕਰਨ ਦੀ, ਕੁਝ ਚੀਜ਼ਾਂ ਐਕਸਪੈਰੀਮੈਂਟ ਜਿਹੜੇ ਲਾਈਫ 'ਚ ਹੁੰਦੇ ਰਹਿੰਦੇ ਨੇ ਵੀ ਸਾਰੇ ਤੁਹਾਨੂੰ ਸ਼ੇਅਰ ਕਰਦੇ ਰਹੀਏ, ਕਿਸੇ ਨਾ ਕਿਸੇ ਦਾ ਫਾਇਦਾ ਜਿਹੜਾ ਹੁੰਦਾ ਰਹੇ। ਸੋ ਝੋਨਾ ਤੇ ਮੱਕੀ ਇਹ ਦੋਨੋਂ ਹੀ ਇੱਦਾਂ ਦੇ ਨੇ ਵੀ ਇਹ ਹਰ ਰੋਜ਼ ਦਿਨ ਪਰ ਦਿਨ ਘਟਦੇ ਹੀ ਰਹਿੰਦੇ ਨੇ, ਜਿੰਨਾ ਟਾਈਮ ਇਹ ਆਪਦੇ ਮੋਇਸਚਰ 'ਤੇ ਸਹੀ ਨਹੀਂ ਆਉਂਦੇ, ਕਿਉਂਕਿ ਵਿੱਚ ਚੌਲ ਆ ਜਿਹੜਾ ਜਦੋਂ ਚੌਦਾਂ ਮੋਇਸਚਰ 'ਤੇ ਆਉਂਦਾ ਫਿਰ ਚੌਲ ਉਹ ਹੁੰਦਾ ਹੈ, ਫਿਰ ਉੱਥੇ ਮੋਇਸਚਰ ਆ ਜਿਹੜਾ ਉਹਦਾ ਖੜ੍ਹਦਾ, ਜਦੋਂ ਚੌਲ ਕੱਢ ਲਓ ਫਿਰ ਉਹਦਾ ਘਟਣ ਲੱਗ ਜਾਂਦਾ ਹੈ। ਅਤੇ ਇੱਦਾਂ ਹੀ ਮੱਕੀ ਦਾ। ਝੋਨਾ ਜਦੋਂ ਆਪਾਂ ਵੱਢਦੇ ਹਾਂ, ਜੇ ਤੁਸੀਂ ਉਦੋਂ ਹੀ ਲੈ ਗਏ ਉਹਦਾ ਮੋਇਸਚਰ ਘੱਟ ਆਊਗਾ। ਜਿਨ੍ਹਾਂ ਨੇ ਕਾਟ 'ਤੇ ਲਾਉਣਾ ਹੁੰਦਾ, ਸੋ ਝੋਨਾ ਵੱਢਣ ਸਾਰ ਮੰਡੀ 'ਚ ਲਾਇਆ ਉਹ ਤੁਹਾਡਾ ਮੋਇਸਚਰ ਦੋ ਤਿੰਨ ਪਰਸੈਂਟ ਘੱਟ ਆਊਗਾ। ਠੀਕ ਆ ਜੀ। ਜੇ ਉਹਨੂੰ ਇੱਕ ਦਿਨ ਖੜਾਉਣੇ ਹੋ ਤੁਸੀਂ ਟਰਾਲੀ ਦੇ ਵਿੱਚ, ਅਗਲੇ ਦਿਨ ਮੰਡੀ 'ਚ ਲੈ ਕੇ ਜਾਂਦੇ ਹੋ, ਤਾਂ ਉਹਦਾ ਮੋਇਸਚਰ ਆ ਉਦੋਂ ਦੋ ਜਾਂ ਤਿੰਨ ਪੁਆਇੰਟ ਵੱਧ ਆਊਗਾ। ਵੱਢਣ ਸਾਰ ਜੇ ਅਠਾਰਾਂ ਆਉਂਦਾ ਤਾਂ ਅਗਲੇ ਦਿਨ ਆ ਰਾਤ ਲੰਘਣ ਤੋਂ ਬਾਅਦ ਇੱਕੀ ਆਊਗਾ, ਉਹ ਗਰਮ ਹੋ ਜਾਂਦਾ ਹੈ। ਅਤੇ ਇਸ ਕਰਕੇ ਜੀ ਝੋਨਾ ਵੱਢਣ ਸਾਰ ਕੋਸ਼ਿਸ਼ ਕਰਿਆ ਕਰੋ ਵੀ ਮੰਡੀ 'ਚ ਲਾ ਕੇ ਆਉਣਾ ਹੈ ਹਰ ਹਾਲਤ 'ਚ, ਜੇ ਤੁਸੀਂ ਨੇ ਝੋਨਾ ਕਾਟ 'ਤੇ ਲਾਉਣਾ ਵੀ ਫਰਸੀ ਕੰਡੇ 'ਤੇ ਕਰਾ ਕੇ, ਠੀਕ ਆ ਜੀ, ਚਾਹੇ ਮੰਡੀ 'ਚ ਭਰਤੀ ਕਰਨੀ ਆ। ਅਤੇ ਉਹ ਤੋਂ ਬਾਅਦ ਜਿਹੜਾ ਫੂਸ ਦੀ ਕਾਟ ਆ ਉਹ ਡੇਢ ਕੁਆਂਟਲ ਹੁੰਦੀ ਆ ਫਰਸੀ ਕੰਡੇ ਦੀ, ਸੌ ਕੁਆਂਟਲ ਮਗਰ ਜੇ ਸਤਾਰਾਂ ਮੋਇਸਚਰ ਆਉਂਦਾ ਹੈ, ਠੀਕ ਹੈ ਜੀ। ਫਰਸੀ ਕੰਡੇ 'ਤੇ ਇਕਾਹਠ ਕੁਆਂਟਲ ਹੋਏ ਸੀ ਟਰਾਲੀ ਦੇ ਵਿੱਚੋਂ, ਅਤੇ ਉਹ ਮੰਡੀ 'ਚ ਭਰਤੀ ਕਰਨੀ ਸੀ, ਉਤਾਰ ਕੇ ਪੱਖਾ ਲਾ ਕੇ ਬੋਰੀਆਂ 'ਚ ਪਾਤੀ। ਸੋ ਬੋਰੀਆਂ 'ਚ ਪਾਉਂਦੇ ਚਾਰ ਕੁਆਂਟਲ ਉੜ ਗਏ, ਠੀਕ ਆ ਜੀ। ਜਦੋਂ ਬੋਰੀਆਂ 'ਚ ਪਾਈ ਉਹ ਸਤਵੰਜਾ ਕੁਆਂਟਲ ਰਹਿ ਗਏ। ਅਤੇ ਉਹ ਤੋਂ ਬਾਅਦ ਜੇ ਇਹੀ ਫਰਸੀ ਕੰਡੇ ਦੀ ਲਾ ਕੇ ਵੇਚਦੇ ਤਾਂ ਇਹਦਾ ਅਠਾਰਾਂ ਮੋਇਸਚਰ ਤੀ ਦੋ ਕੁਆਂਟਲ ਕਾਟ ਦੇਣੀ ਤੀ, ਠੀਕ ਆ ਜੀ। ਛੱਤੀ ਆਪਣਾ ਇਕਾਹਠ ਕੁਆਂਟਲ ਸੀ, ਉਹਨੂੰ ਦੋ 'ਤੇ ਗੁਣਾ ਕਰ ਲਿਓ, ਉਹਦੀ ਕਾਟ ਸਾਰੀ ਇੱਕ ਕੁਆਂਟਲ ਵੀਹ ਕੁ ਕਿੱਲੋ ਬਣਦੀ ਸੀ। ਬੋਰੀਆਂ 'ਚ ਪੈਣ 'ਤੇ ਉਹ ਚਾਰ ਕੁਆਂਟਲ ਤੱਕ ਹੋ ਗਈ, ਠੀਕ ਆ ਜੀ। ਸੋ ਇਹੀ ਛੋਟੀਆਂ ਛੋਟੀਆਂ ਚੀਜ਼ਾਂ ਨੇ ਕਈ ਵਾਰੀ ਝਾੜ ਨੂੰ ਜਿਹੜਾ ਵਧਾ ਘਟਾ ਦਿੰਦੀਆਂ ਨੇ। ਅਤੇ ਇਹੀ ਹੁਣ ਤੁਸੀਂ ਹਿਸਾਬ ਲਾ ਲਓ ਵੀ ਨੌ ਵਿੱਘੇ ਦੋ ਕਿੱਲਿਆਂ ਤੋਂ ਇੱਕ ਵਿੱਘੇ ਜਗ੍ਹਾ ਘੱਟ।